ਭਗਵੰਤ ਮਾਨ ਜੀ ਦੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ। ਭਗਵੰਤ ਮਾਨ ਜੀ ਕਹਿੰਦੇ ਕਿ ਵਿਰੋਧੀਆਂ ਪਾਰਟੀਆਂ ਵਾਲੇ ਜਿਨ੍ਹਾਂ ਨੂੰ ਇੰਨਾ ਲੋਕਾਂ ਤੋਂ ਡਰ ਲੱਗਦਾ, ਉਹ ਗਨਮੈਨ ਲਈ ਫਿਰਦੇ ਆ, ਤੇ ਇਹ ਸਿਆਸਤ ਛੱਡ ਦੇਣ, ਇਲੈਕਸ਼ਨ ਲੜਨੀ ਛੱਡ ਦੇਣ ਤੇ ਕਿਹੜੀ ਹੀ ਟਿੱਕੀਆਂ ਵਾਲੀ ਰੇਹੜੀ ਲਾ ਲੈਣ। ਮੈਂ ਅੱਜ ਇਹ ਕਹਿਣਾ ਚਾਹੁੰਦਾ, ਅੱਜ ਇੰਨੀਆਂ ਇੰਨੀਆਂ ਗੱਡੀਆਂ ਆਪ ਦੇ ਐਮਐਲਏ ਤੇ ਹੋਰ ਇਹਨਾਂ ਦੇ ਅਹੁਦੇਦਾਰ ਲਈ ਫਿਰਦੇ ਆ। ਉਹ ਤੁਸੀਂ ਸਿਆਸਤ ਛੱਡ ਦਿਓ, ਤੁਹਾਡੇ ਕੋਲ ਟਿੱਕੀਆਂ ਵਾਲੀਆਂ ਰੇਹੜੀਆਂ ਵੀ ਨਹੀਂ ਲੱਗਣੀਆਂ, ਤੁਹਾਨੂੰ ਤੇ ਕਿਸੇ ਨੇ ਦਿਹਾੜੀ ਤੇ ਨਹੀਂ ਜੇ ਖੜਨਾ। ਦੂਜੀ ਬੇਨਤੀ ਭਰਾਓ, ਮੈਂ ਤੁਹਾਨੂੰ ਆਪ ਸਰਕਾਰ ਦੀ ਕਰਨੀ ਚਾਹੁੰਦਾ ਵਾਂ। ਜਿਹੜੀਆਂ ਜਿਹੜੀਆਂ ਸੁਪਨੇ ਇਹਨਾਂ ਲੋਕਾਂ ਨੂੰ ਵਿਖਾਏ ਸੀ, ਜੋ ਜੋ ਇਹਨਾਂ ਨੇ ਕਿਹਾ ਸੀ, ਹਰ ਚੀਜ਼ ਉਸ ਦੇ ਉਲਟ ਆ। ਇੱਕ ਉਹ ਕਹਿੰਦੇ ਸੀ, ਕੀ ਕਹਿੰਦੇ ਸੀ? ਅਸੀਂ ਆਮ ਆਦਮੀ ਆ, ਮੇਰੇ ਕਹਿੰਦੇ ਅਸੀਂ ਗਨਮੈਨ ਨਹੀਂ ਰੱਖਣੇ। ਅੱਜ 25-25 ਗੱਡੀਆਂ ਦੇ ਕਾਫਲੇ ਲਈ ਫਿਰਦੇ। ਅੱਜ ਰਾਣਾ ਜੀ, ਮੈਂ ਐਸ ਸਟੇਜ ਤੋਂ ਭਗਵੰਤ ਮਾਨ ਜੀ ਦੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ। ਭਗਵੰਤ ਮਾਨ ਜੀ ਕਹਿੰਦੇ ਕਿ ਵਿਰੋਧੀਆਂ ਪਾਰਟੀਆਂ ਵਾਲੇ ਜਿਨ੍ਹਾਂ ਨੂੰ ਇੰਨਾ ਲੋਕਾਂ ਤੋਂ ਡਰ ਲੱਗਦਾ, ਉਹ ਗਨਮੈਨ ਲਈ ਫਿਰਦੇ ਆ, ਤੇ ਇਹ ਸਿਆਸਤ ਛੱਡ ਦੇਣ, ਇਲੈਕਸ਼ਨ ਲੜਨੀ ਛੱਡ ਦੇਣ ਤੇ ਕਿਹੜੀ ਹੀ ਟਿੱਕੀਆਂ ਵਾਲੀ ਰੇਹੜੀ ਲਾ ਲੈਣ। ਮੈਂ ਅੱਜ ਇਹ ਕਹਿਣਾ ਚਾਹੁੰਦਾ, ਅੱਜ ਇੰਨੀਆਂ ਇੰਨੀਆਂ ਗੱਡੀਆਂ ਆਪ ਦੇ ਐਮਐਲਏ ਤੇ ਹੋਰ ਇਹਨਾਂ ਦੇ ਅਹੁਦੇਦਾਰ ਲਈ ਫਿਰਦੇ ਆ। ਉਹ ਤੁਸੀਂ ਸਿਆਸਤ ਛੱਡ ਦਿਓ, ਤੁਹਾਡੇ ਕੋਲ ਟਿੱਕੀਆਂ ਵਾਲੀਆਂ ਰੇਹੜੀਆਂ ਵੀ ਨਹੀਂ ਲੱਗਣੀਆਂ, ਤੁਹਾਨੂੰ ਤੇ ਕਿਸੇ ਨੇ ਦਿਹਾੜੀ ਤੇ ਨਹੀਂ ਜੇ ਖੜਨਾ।
Subscribe to One India channel and never miss an update.